ਦੋਸਤੋ, Saaransh ਦੇ ਪੋਡਕਾਸਟ ਵਿਦ Navchetan 'ਚ ਤੁਹਾਡਾ ਸਵਾਗਤ ਹੈ। ਅੱਜ ਦਾ ਪੋਡਕਾਸਟ ਥੋੜਾ ਹਟਕੇ ਹੈ। ਅੱਜ ਗੱਲ ਕਰਦੇ ਹਾਂ ਟੈਰਿਫਸ ਬਾਰੇ। ਟੈਰਿਫਸ ਬਾਰੇ ਮੁੱਦਾ ਅੱਜਕੱਲ੍ਹ ਬਹੁਤ ਭਖਿਆ ਹੋਇਆ ਹੈ ਔਰ ਇਸ ਸਮਝ ਨਾਲ ਕਿ ਇਹਨਾਂ ਟੈਰਿਫਸ ਦਾ ਸੰਬੰਧ ਆਰਥਿਕਤਾ ਨਾਲ ਹੈ ਤੇ ਆਰਥਿਕਤਾ ਇੱਕ ਬੇਹੱਦ ਖੁਸ਼ਕ ਜਿਹਾ ਵਿਸ਼ਾ ਹੈ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਬੇਹੱਦ ਸਾਦੇ ਜਿਹੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਕਿ ਟੈਰਿਫ ਹਨ ਕੀ। ਟੈਰਿਫਸ ਬੁਨਿਆਦੀ ਤੌਰ ਤੇ ਜਦੋਂ ਵੀ ਕੋਈ ਮੁਲਕ ਜਾਂ ਕੰਪਨੀ ਕਿਸੇ ਹੋਰ ਮੁਲਕ ਤੋਂ ਕਿਸੇ ਚੀਜ਼ ਨੂੰ ਇੰਪੋਰਟ ਕਰਦਾ ਹੈ, ਆਯਾਤ ਕਰਦਾ ਹੈ ਜਾਂ ਮੰਗਵਾਉਂਦਾ ਹੈ, ਤਾਂ ਉਹ ਮੁਲਕ ਜਿਸ 'ਚ ਉਹ ਵਸਤੂ ਆ ਰਹੀ ਹੈ ਜਦੋਂ ਟੈਕਸ ਲਾਉਂਦਾ ਹੈ ਤਾਂ ਉਸ ਨੂੰ ਟੈਰਿਫਸ ਕਿਹਾ ਜਾਂਦਾ ਹੈ। ਆਮ ਤੌਰ ਤੇ ਟੈਰਿਫ ਕਿਸੇ ਵੀ ਵਸਤੂ ਦੀ ਜਿਹੜੀ ਕੀਮਤ ਜਾਂ ਵੈਲਿਊ ਤੇ ਲਾਇਆ ਜਾਂਦਾ ਹੈ। ਸੋ ਮਸਲਨ ਜੇ ਚੀਨ ਤੋਂ ਅਮਰੀਕਾ ਆ ਰਹੀ ਕਿਸੇ ਵਸਤੂ ਦੀ ਕੀਮਤ $10 ਹੈ ਤਾਂ ਅਮਰੀਕਾ ਉਸ ਤੇ 25% ਟੈਰਿਫ ਲਾ ਰਿਹਾ ਹੈ, ਤਾਂ ਇੰਪੋਰਟਿੰਗ ਕੰਪਨੀ ਅਮਰੀਕਾ ਦੀ ਸਰਕਾਰ ਨੂੰ $2.5 ਵਾਧੂ ਦੇਵੇਗੀ। ਟੈਰਿਫ ਲਾਏ ਕਿਉਂ ਜਾਂਦੇ ਹਨ? ਉਹ ਇੰਡਸਟਰੀਜ਼ ਜੋ ਕਿ ਸਿਆਸੀ ਤੌਰ ਤੇ ਬਹੁਤ ਸੈਂਸਿਟਿਵ ਹਨ, ਉਹਨਾਂ ਨੂੰ ਬਚਾਉਣ ਲਈ ਟੈਰਿਫ ਜਾਂ ਹੋਰ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ। ਇਹਦੀਆਂ ਸੌਖੀਆਂ ਉਦਾਹਰਨਾਂ 'ਚ ਅਮਰੀਕਾ ਦਾ ਖੰਡ ਉਦਯੋਗ, ਜੋ ਕਿ ਮੁੱਢ ਕਦੀਮ ਤੋਂ 18ਵੀਂ ਸਦੀ ਤੋਂ ਹੀ ਟੈਰਿਫ ਦੇ ਅਧੀਨ ਰਿਹਾ, ਜਾਂ ਯੂਰਪੀਅਨ ਯੂਨੀਅਨ 'ਚ ਖੇਤੀਬਾੜੀ ਉਤਪਾਦ ਜਿਨ੍ਹਾਂ ਨੂੰ ਬਚਾਉਣ ਲਈ ਉੱਥੋਂ ਦੀ ਸਰਕਾਰ ਵਕਤ ਬਾ ਵਕਤ ਟੈਰਿਫ ਲਾਉਂਦੀ ਰਹੀ ਹੈ। ਬਹੁਤੀਆਂ ਸਰਕਾਰਾਂ ਦਾ ਇਹ ਨਜ਼ਰੀਆ ਹੈ ਕਿ ਟੈਰਿਫਸ ਨਾਲ ਘਰੇਲੂ ਉਦਯੋਗਾਂ ਨੂੰ ਇੱਕ ਕਿਸਮ ਦੀ ਸੁਰੱਖਿਆ ਮਿਲਦੀ ਹੈ ਅਤੇ ਉਹਦੇ ਨਾਲ ਉਹਨਾਂ ਦੇ ਮੁਲਕ ਵਿੱਚ ਜਿੱਥੇ ਇੱਕ ਪਾਸੇ ਸਰਕਾਰ ਦੀ ਆਮਦਨ ਵੱਧਦੀ ਹੈ, ਦੂਸਰਾ ਉੱਥੋਂ ਦੀ ਆਰਥਿਕਤਾ ਨੂੰ ਹੁਲਾਰਾ ਮਿਲਦਾ ਹੈ। ਕਈ ਵਾਰ ਟੈਰਿਫ ਜਵਾਬੀ ਇੰਤਜ਼ਾਮ ਵਜੋਂ ਵੀ ਲਾਏ ਜਾਂਦੇ ਹਨ, ਜਿਸ ਤਰ੍ਹਾਂ ਹੁਣ ਚੀਨ ਕਰ ਰਿਹਾ ਹੈ। 1960ਵਿਆਂ 'ਚ ਯੂਰਪੀਅਨ ਯੂਨੀਅਨ ਨੇ ਅਮਰੀਕਾ ਤੋਂ ਆਉਣ ਵਾਲੇ ਚਿਕਨ ਤੇ ਟੈਰਿਫ ਲਾਇਆ ਤਾਂ ਅਮਰੀਕਾ ਨੇ ਬਦਲੇ ਵਿੱਚ ਯੂਰਪ ਤੋਂ ਆਉਣ ਵਾਲੇ ਆਟੋਮੋਬਾਈਲਜ਼ ਅਤੇ ਹਲਕੇ ਟਰੱਕਾਂ ਤੇ ਟੈਕਸ ਲਾ ਦਿੱਤਾ। ਅਮਰੀਕਾ 'ਚ ਟਰੱਕਾਂ ਤੇ ਲੱਗੇ ਇਸ ਟੈਕਸ ਨੂੰ ਚਿਕਨ ਟੈਕਸ ਦਾ ਨਾਂ ਦਿੱਤਾ ਗਿਆ। ਟੈਰਿਫ ਲਾਉਣ ਦਾ ਇੱਕ ਹੋਰ ਕਾਰਨ ਇਹ ਹੈ ਕਿ ਜੇ ਕਿਸੇ ਮੁਲਕ ਨੂੰ ਲੱਗਦਾ ਹੈ ਕਿ ਕੁਝ ਹੋਰ ਮੁਲਕ ਆਪਣੀ ਲਾਗਤ ਘੱਟ ਕਰਨ ਲਈ ਗਲਤ ਤਰੀਕੇ ਅਪਣਾ ਰਹੇ ਹਨ, ਤਾਂ ਇਸ ਕਰਕੇ ਵੀ ਉਸ ਮੁਲਕ ਦੇ ਸਮਾਨ ਤੇ ਟੈਰਿਫ ਲਾਇਆ ਜਾਂਦਾ ਹੈ। ਤੇ ਕਈ ਵਾਰ ਕੁਝ ਮੁਲਕ ਆਪਣੀ ਸਿਆਸੀ ਗੱਲ ਜਾਂ ਸਿਆਸੀ ਹਿੰਡ ਪੁਗਾਉਣ ਲਈ ਵੀ ਟੈਕਸ ਲਾਉਂਦੇ ਨੇ। ਅਮਰੀਕਾ ਵੱਲੋਂ ਹੁਣੇ ਮੈਕਸੀਕੋ, ਚੀਨ ਅਤੇ ਕੈਨੇਡਾ ਤੇ ਲਾਏ ਟੈਕਸ ਇਸੇ ਸ਼੍ਰੇਣੀ ਚ ਆਉਂਦੇ ਹਨ। ਕੈਨੇਡਾ ਅਤੇ ਮੈਕਸੀਕੋ ਨਾਲ ਆਪਣੇ ਬਾਰਡਰ ਤੇ ਅਮਰੀਕਾ ਬਿਹਤਰ ਰੋਕਥਾਮ ਚਾਹੁੰਦਾ ਹੈ, ਪਰ ਟੈਕਸ ਉਹ ਕਾਰ ਮੈਨੂਫੈਕਚਰਿੰਗ ਤੇ ਲਾ ਰਿਹਾ ਹੈ। ਚੀਨ ਨਾਲ ਮਸਲਾ ਫੈਂਟਾਨਿਲ ਦੀ ਰੋਕਥਾਮ ਦਾ ਹੈ, ਪਰ ਟੈਕਸ ਚੀਨ ਚ ਆਉਣ ਵਾਲੇ ਸਾਰੇ ਸਮਾਨ ਤੇ ਲੱਗ ਰਿਹਾ ਹੈ। ਬਹੁਤ ਸਾਰੇ ਮੁਲਕ ਜਿਨ੍ਹਾਂ ਦੀ ਸਿਆਸੀ ਲੀਡਰਸ਼ਿਪ ਇਹ ਸਮਝਦੀ ਹੈ ਕਿ ਜੇ ਉਹ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਉੱਤੇ ਟੈਕਸ ਲਾਉਂਦੇ ਹਨ ਜਾਂ ਟੈਰਿਫ ਲਾਉਂਦੇ ਹਨ ਤਾਂ ਇਹਦੇ ਨਾਲ ਉਹਨਾਂ ਦੇ ਮੁਲਕ 'ਚ ਬਣਨ ਵਾਲੀਆਂ ਚੀਜ਼ਾਂ ਦੀ ਖਪਤ ਨੂੰ ਤਰਜੀਹ ਮਿਲੇਗੀ, ਜਿਸ ਨਾਲ ਉਹਨਾਂ ਦੇ ਮੁਲਕ ਦੀ ਆਰਥਿਕਤਾ ਨੂੰ ਹੁਲਾਰਾ ਮਿਲੇਗਾ।
ਅਗਲਾ ਸਵਾਲ ਕਿ ਜਦੋਂ ਟੈਰਿਫ ਲੱਗਦੇ ਨੇ ਤੇ ਉਹਨਾਂ ਨਾਲ ਜਿਹੜੀ ਕੀਮਤ ਵੱਧਦੀ ਹੈ, ਉਸ ਦੀ ਭਰਪਾਈ ਕੌਣ ਕਰਦਾ ਹੈ ਜਾਂ ਉਸ ਦਾ ਅਸਰ ਕਿਹਦੀ ਜੇਬ ਤੇ ਪੈਂਦਾ ਹੈ? ਇਹ ਸਭ ਕਾਸੇ ਨੂੰ ਸਭ ਤੋਂ ਸੌਖਾ ਸਪੋਰਟ ਸ਼ੂਜ਼ ਦੀ ਉਦਾਹਰਨ ਨਾਲ ਸਮਝਿਆ ਜਾ ਸਕਦਾ ਹੈ। ਅਮਰੀਕਾ 'ਚ ਵਿਕਣ ਵਾਲੇ 100% ਸਪੋਰਟ ਸ਼ੂਜ਼ ਜਾਂ ਜੁੱਤੇ ਅਮਰੀਕਾ ਤੋਂ ਬਾਹਰ ਬਣਦੇ ਹਨ। ਉਦਾਹਰਨ ਵਜੋਂ ਮੰਨ ਲਵੋ ਕਿ ਉਹਨਾਂ ਸ਼ੂਜ਼ ਨੂੰ ਬਣਾਉਣ ਦੀ ਲਾਗਤ $10 ਹੈ ਤੇ ਪ੍ਰੋਫਿਟ ਮਾਰਜਨ $4 ਹੈ, ਤਾਂ ਇਹ ਕੁੱਲ ਲਾਗਤ $14 ਹੋ ਗਈ। ਉਹਦੇ ਵਿੱਚ ਜੇ ਤੁਸੀਂ ਸ਼ਿਪਿੰਗ ਦਾ ਖਰਚਾ $6 ਜੋੜ ਲਵੋ ਤਾਂ ਕੁੱਲ ਕੀਮਤ $20 ਹੋ ਗਈ, ਕਿਉਂਕਿ ਉਹਦੇ ਉੱਤੇ ਜਦੋਂ ਇਹ ਜੁੱਤੇ ਚਾਈਨਾ ਜਾਂ ਵੀਅਤਨਾਮ ਤੋਂ ਅਮਰੀਕਾ ਨੂੰ ਭੇਜੇ ਜਾਂਦੇ ਹਨ ਤਾਂ ਅਮਰੀਕਾ 'ਚ ਦਾਖਲ ਹੋਣ ਤੇ ਉਹਨਾਂ ਤੇ 30% ਟੈਰਿਫ ਦੇਣਾ ਪੈਂਦਾ ਹੈ। ਸੋ ਉਹਨਾਂ ਜੁੱਤਿਆਂ ਦੀ ਜਿਹੜੀ ਕੀਮਤ $20 ਸੀ, ਉਹ ਵੱਧ ਕੇ $26 ਹੋ ਗਈ। ਜਿਹੜੀਆਂ ਰਿਟੇਲ ਕੰਪਨੀਆਂ ਉਹ ਸਪੋਰਟ ਸ਼ੂਜ਼ ਵੇਚ ਰਹੀਆਂ ਹਨ, ਉਹ ਬਜਾਏ ਇਸ ਦੇ ਕਿ ਖੁਦ ਟੈਰਿਫ ਦਾ ਖਰਚਾ ਉਠਾਉਣ, ਉਹ ਸਾਰੇ ਦਾ ਸਾਰਾ ਖਰਚਾ ਜਾਂ ਵਧੀ ਹੋਈ ਲਾਗਤ ਕੰਜ਼ਿਊਮਰ ਜਾਂ ਖਪਤਕਾਰ ਨੂੰ ਟ੍ਰਾਂਸਫਰ ਕਰ ਦਿੰਦੀਆਂ ਹਨ। ਨਤੀਜਾ ਇਹ ਨਿਕਲਦਾ ਹੈ ਕਿ ਅਮਰੀਕਾ ਵੱਲੋਂ ਲਾਏ ਟੈਰਿਫਸ ਕਾਰਨ ਇਸ ਵਧੀ ਹੋਈ ਕੀਮਤ ਦਾ ਖਮਿਆਜ਼ਾ ਅਮਰੀਕਾ ਦਾ ਖਪਤਕਾਰ ਅਦਾ ਕਰ ਰਿਹਾ ਹੈ। ਅਗਲਾ ਸਵਾਲ, ਕੀ ਇਹਨਾਂ ਟੈਰਿਫਸ ਤੇ ਇੰਪੋਰਟ ਡਿਊਟੀਆਂ ਨੇ ਕੁਝ ਮੁਲਕਾਂ ਦੀ ਆਰਥਿਕ ਤਰੱਕੀ 'ਚ ਕੋਈ ਹਾਂ ਪੱਖੀ ਰੋਲ ਵੀ ਅਦਾ ਕੀਤਾ ਹੈ? ਇਹਦੇ ਬਾਰੇ ਵੱਖੋ-ਵੱਖ ਨਜ਼ਰੀਏ ਨੇ। ਇੱਕ ਸਕੂਲ ਆਫ ਥਾਟ ਇਹ ਕਹਿੰਦਾ ਹੈ ਕਿ ਜੇ ਅਮਰੀਕਾ ਨੇ 19ਵੀਂ ਸਦੀ 'ਚ ਟੈਰਿਫ ਨਾ ਲਾਏ ਹੁੰਦੇ ਤਾਂ ਅਮਰੀਕਾ ਸ਼ਾਇਦ ਕਦੇ ਵੀ ਉਦਯੋਗਿਕ ਤੌਰ ਤੇ ਇੰਨਾ ਵਿਕਸਿਤ ਨਾ ਹੋ ਪਾਉਂਦਾ। ਇਹ ਵੀ ਕਿਹਾ ਜਾਂਦਾ ਹੈ ਕਿ ਯੂਰਪ ਨੇ ਆਪਣੇ ਖੇਤੀਬਾੜੀ ਉਤਪਾਦਾਂ ਤੇ, ਜੋ ਦੁਨੀਆ ਦੇ ਬਾਕੀ ਹਿੱਸਿਆਂ ਤੋਂ ਯੂਰਪ ਨੂੰ ਆਉਂਦੇ ਸਨ, ਜੇ ਉਹਨਾਂ ਤੇ ਇੰਪੋਰਟ ਡਿਊਟੀਆਂ ਜਾਂ ਟੈਰਿਫ ਨਾ ਲਾਏ ਹੁੰਦੇ ਤਾਂ ਸ਼ਾਇਦ ਯੂਰਪ 'ਚ ਅੱਜ ਕੋਈ ਖੇਤੀਬਾੜੀ ਬਚੀ ਹੀ ਨਾ ਹੁੰਦੀ। ਲਗਭਗ ਸਾਰੀ ਦੀ ਸਾਰੀ 19ਵੀਂ ਤੇ 20ਵੀਂ ਸਦੀ ਦੇ ਸ਼ੁਰੂ ਵਿੱਚ ਅਮਰੀਕਾ ਨੇ ਬਹੁਤ ਸਾਰੀਆਂ ਮੈਨੂਫੈਕਚਰਿੰਗ ਇੰਪੋਰਟਸ ਉੱਤੇ ਲਗਭਗ 33% ਦੇ ਲਾਗੇ ਬੰਨੇ ਟੈਰਿਫ ਲਾਏ ਹੋਏ ਸਨ ਔਰ ਇਹ ਉਹੀ ਦੌਰ ਹੈ ਜਿਸ ਦੌਰਾਨ ਅਮਰੀਕਾ ਵਿੱਚ ਉਦਯੋਗਿਕ ਤਰੱਕੀ ਬਹੁਤ ਤੇਜ਼ੀ ਨਾਲ ਹੋਈ। ਪਰ ਜਿਉਂ-ਜਿਉਂ ਦੁਨੀਆ ਇੱਕ ਗਲੋਬਲ ਪਿੰਡ ਵਜੋਂ ਵਿਕਸਿਤ ਹੋਈ, ਮੁਲਕਾਂ ਦੀ ਆਪਸ 'ਚ ਨਿਰਭਰਤਾ ਅਤੇ ਵਪਾਰ ਦਾ ਤਾਣਾ-ਬਾਣਾ ਵਧਿਆ। ਇਸ ਬਾਰੇ ਪਿਛਲੇ 60 ਸਾਲ 'ਚ ਕੋਈ 151 ਮੁਲਕਾਂ ਦੇ ਆਧਾਰ ਉੱਤੇ ਡੇਟਾ ਇਹ ਦੱਸਦਾ ਹੈ ਕਿ ਜਦੋਂ ਕਿਤੇ ਵੀ ਟੈਰਿਫ ਲਾਏ ਜਾਂਦੇ ਹਨ ਤਾਂ ਲੰਮੇ ਸਮੇਂ ਵਿੱਚ ਉਹ ਤੁਹਾਨੂੰ ਉਤਪਾਦਨ ਵਿੱਚ ਲਗਾਤਾਰ ਖੜੋਤ ਅਤੇ ਘਾਟਾ ਦੇਖਣ ਨੂੰ ਮਿਲਦਾ ਹੈ। ਇਸ ਤੋਂ ਬਿਨਾਂ ਦੁਨੀਆ ਦੇ ਬਹੁਤ ਵੱਡੇ ਅਰਥਸ਼ਾਸਤਰੀ, ਜਿਨ੍ਹਾਂ ਵਿੱਚ ਨੋਬਲ ਪ੍ਰਾਈਜ਼ ਵਿਨਰ ਪੌਲ ਕਰੂਗਮੈਨ ਵਰਗੇ ਵੱਡੇ ਨਾਮ ਹੀ ਸ਼ਾਮਲ ਹਨ, ਉਹ ਇਸ ਗੱਲ ਉੱਤੇ ਇੱਕਮਤ ਹਨ, ਟੈਰਿਫ ਲੰਮੇ ਸਮੇਂ ਵਿੱਚ ਲਾਉਣ ਵਾਲੇ ਮੁਲਕਾਂ ਲਈ ਹੀ ਨੁਕਸਾਨਦੇਹ ਸਾਬਤ ਹੁੰਦੇ ਹਨ। ਔਰ ਬਿਲਕੁਲ ਆਖਰੀ ਗੱਲ ਕਿ ਕੰਪਨੀਆਂ ਐਸੇ ਟੈਰਿਫਸ ਤੋਂ ਬਚਣ ਜਾਂ ਉਹਨਾਂ ਨੂੰ ਝਕਾਨੀ ਦੇਣ ਲਈ ਕੀ ਕੀ ਰਾਹ ਅਖਤਿਆਰ ਕਰਦੀਆਂ ਹਨ। ਗੱਲ 1880 ਦੇ ਲਾਗੇ ਬੰਨੇ ਦੀ ਹੈ। ਅਮਰੀਕਾ 'ਚ ਜਿਹੜੀ ਖੰਡ ਬਾਹਰੋਂ ਆਉਂਦੀ ਸੀ, ਉਹਦੇ ਉੱਤੇ ਟੈਰਿਫ ਦੀ ਦਰ ਬਹੁਤ ਉੱਚੀ ਸੀ ਔਰ ਉਸ ਟੈਰਿਫ ਦੀ ਇੱਕ ਖਾਸ ਗੱਲ ਇਹ ਸੀ ਕਿ ਜੇ ਉਸ ਖੰਡ ਦਾ ਰੰਗ ਜਿੰਨਾ ਵੀ ਗੂੜ੍ਹਾ ਹੋਵੇਗਾ, ਓਨਾ ਹੀ ਉਸ ਤੇ ਟੈਕਸ ਘੱਟ ਹੋਵੇਗਾ। ਇਸ ਤੋਂ ਬਚਣ ਲਈ ਬਹੁਤ ਸਾਰੀਆਂ ਖੰਡ ਕੰਪਨੀਆਂ ਕੈਮੀਕਲ ਵਰਤ ਕੇ ਉਸ ਦਾ ਰੰਗ ਜਾਣਬੁੱਝ ਕੇ ਗੂੜ੍ਹਾ ਕਰ ਦਿੰਦੀਆਂ ਸਨ ਤਾਂ ਕਿ ਟੈਕਸ ਨਾ ਦੇਣਾ ਪਵੇ। ਇੱਕ ਹੋਰ ਤਰੀਕਾ ਜਿਹੜਾ ਕੰਪਨੀਆਂ ਅਪਣਾਉਂਦੀਆਂ ਸਨ ਕਿ ਜੇ ਮਸਲਨ ਅਮਰੀਕਾ ਨੇ ਚੀਨ 'ਚ ਬਣਨ ਵਾਲੇ ਮਾਲ ਤੇ 10% ਟੈਰਿਫ ਲਾਏ, ਤਾਂ ਕੰਪਨੀਆਂ ਆਪਣੀਆਂ ਸਪਲਾਈ ਚੇਨਜ਼ ਨੂੰ ਕਿਸੇ ਹੋਰ ਮੁਲਕ 'ਚ ਲੈ ਜਾਂਦੀਆਂ ਸਨ। ਇਹ ਪਹਿਲਾਂ ਵੀ ਹੋ ਚੁੱਕਾ ਹੈ ਕਿ ਕੁਝ ਚੀਨੀ ਕੰਪਨੀਆਂ ਨੇ ਇਹਨਾਂ ਟੈਰਿਫਸ ਤੋਂ ਬਚਣ ਲਈ ਆਪਣੀਆਂ ਪ੍ਰੋਡਕਸ਼ਨ ਲਾਈਨ ਦਾ ਕੁਝ ਹਿੱਸਾ ਥਾਈਲੈਂਡ ਤੇ ਮਲੇਸ਼ੀਆ ਮੂਵ ਕਰ ਦਿੱਤਾ। ਇੱਕ ਹੋਰ ਬੜਾ ਕ੍ਰੀਏਟਿਵ ਤਰੀਕਾ ਜਿਹੜਾ ਕੰਪਨੀਆਂ ਅਪਣਾਉਂਦੀਆਂ ਹਨ ਕਿ ਉਹ ਆਪਣੇ ਪ੍ਰੋਡਕਟ ਦੀ ਕਲਾਸੀਫਿਕੇਸ਼ਨ ਚੇਂਜ ਕਰ ਦਿੰਦੀਆਂ ਹਨ। ਮਸਲਨ ਅਮਰੀਕਾ 'ਚ ਸਪੋਰਟਸ ਫੁੱਟਵੀਅਰ ਤੇ ਟੈਰਿਫ ਦੀ ਦਰ 48% ਸੀ, ਪਰ ਕੈਨਵਸ ਟ੍ਰੇਨਰਸ ਤੇ ਇਹੀ ਟੈਕਸ 7.5% ਸੀ। ਤਾਂ ਕੰਪਨੀਆਂ ਨੇ ਸਪੋਰਟ ਸ਼ੂਜ਼ ਵਿੱਚ ਇਨਸੋਲ ਤੇ ਇੱਕ ਹੋਰ ਫੈਬਰਿਕ ਦੀ ਲੇਅਰ ਪਾ ਦਿੱਤੀ ਤਾਂ ਜੋ ਉਹਨਾਂ ਨੂੰ ਕੈਨਵਸ ਟ੍ਰੇਨਰ ਵਜੋਂ ਕਲਾਸੀਫਾਈ ਕੀਤਾ ਜਾ ਸਕੇ, ਤਾਂ ਕਿ ਉਸ ਤੇ ਘੱਟ ਟੈਰਿਫ ਦੇਣਾ ਪਵੇ। ਇਸ ਤਰ੍ਹਾਂ ਇੱਕ ਹੋਰ ਕਲੋਥਿੰਗ ਮੈਨੂਫੈਕਚਰਰ ਕੋਲੰਬੀਆ ਸਪੋਰਟਸ ਵੀ ਹੈ, ਜਿਸ ਨੇ ਆਪਣੇ ਪ੍ਰੋਡਕਟ ਡਿਜ਼ਾਈਨ ਬਦਲ ਦਿੱਤੇ ਤੇ ਜਿਹੜੀਆਂ ਸ਼ਰਟਸ, ਟੀ-ਸ਼ਰਟਸ ਜਾਂ ਬਲਾਊਜ਼ ਸਨ, ਉਹਨਾਂ ਤੇ ਵੇਸਟ ਲਾਈਨ ਤੋਂ ਥੱਲੇ ਜੇਬਾਂ ਲਾ ਦਿੱਤੀਆਂ ਤਾਂ ਜੋ ਉਹ ਉਸ ਪ੍ਰੋਡਕਟ ਕੈਟਾਗਰੀ ਵਿੱਚ ਸ਼ਾਮਲ ਹੋ ਜਾਣ ਜਿੱਥੇ ਕਿ ਟੈਰਿਫ ਘੱਟ ਹੋਣ। ਇਸ ਤੋਂ ਬਿਨਾਂ ਕੰਪਨੀਆਂ ਕੁਝ ਹੋਰ ਕਿਸਮ ਦੀ ਟੈਰਿਫ ਇੰਜੀਨੀਅਰਿੰਗ ਕਰਦੀਆਂ ਹਨ। ਮਸਲਨ ਹਾਇਉਂਦਾਈ ਕਾਰ, ਜਿਸ ਦੇ ਬਾਰੇ ਅਮਰੀਕਨ ਕਸਟਮ ਇਹ ਸੋਚਦਾ ਹੈ ਕਿ ਇਹ ਕਾਰਾਂ ਦੱਖਣੀ ਕੋਰੀਆ ਵਿੱਚ ਬਣੀਆਂ ਹਨ। ਬੇਸ਼ੱਕ ਇਹ ਰਾਅ ਮਟੀਰੀਅਲ ਕੋਰੀਆ ਵਿੱਚ ਬਣਦਾ ਹੈ, ਪਰ ਉਸ ਦੀ ਅਸੈਂਬਲੀ ਲਾਈਨ ਚੀਨ ਵਿੱਚ ਹੁੰਦੀ ਹੈ। ਉਸ ਨੂੰ ਫਿਰ ਟੈਸਟਿੰਗ ਤੇ ਪੈਕੇਜਿੰਗ ਲਈ ਕੋਰੀਆ ਭੇਜਿਆ ਜਾਂਦਾ ਹੈ ਤਾਂ ਜੋ ਉਸ ਤੇ ਘੱਟ ਤੋਂ ਘੱਟ ਟੈਰਿਫ ਦੇਣਾ ਪਵੇ। ਸੋ ਦੋਸਤੋ, ਇਹ ਤਾਂ ਸਨ ਕੁਝ ਬੁਨਿਆਦੀ ਕਿਸਮ ਦੀਆਂ ਗੱਲਾਂ ਟੈਰਿਫਸ ਬਾਰੇ ਕਿ ਟੈਰਿਫਸ ਕੀ ਹਨ, ਉਹ ਕਿਉਂ ਲਾਏ ਜਾਂਦੇ ਹਨ ਤੇ ਇਹਨਾਂ ਦੇ ਲੰਮੇ ਸਮੇਂ ਵਿੱਚ ਮੁਲਕਾਂ ਦੀ ਆਰਥਿਕਤਾ ਤੇ ਕੀ ਅਸਰ ਪੈਂਦੇ ਹਨ। ਜੇ ਤੁਸੀਂ ਇਹੋ ਜਿਹੇ ਬੁਨਿਆਦੀ ਵਿਸ਼ਿਆਂ ਤੇ ਕੁਝ ਜਾਣਨਾ ਤੇ ਸੁਣਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਤੁਹਾਡਾ ਅਗਾਊਂ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਜਿਉਂਦੇ ਵਸਦੇ ਰਹੋ। ਛੇਤੀ ਮਿਲਦੇ ਹਾਂ। ਧੰਨਵਾਦ।